ਚੰਡੀਗੜ੍ਹ ਪ੍ਰਸ਼ਾਸਨ ਅਧੀਨ ਕੰਮ ਕਰਦੇ ਕੰਟਰੈਕਚੁਅਲ ਸਟਾਫ ਵੱਲੋਂ ਅੱਜ ਇੱਕ ਪ੍ਰੈਸ ਵਾਰਤਾ ਕੀਤੀ ਗਈ ਹੈ ਔਰ ਇਹ ਦਾਅਵਾ ਕੀਤਾ ਗਿਆ ਕਿ ਉਹਨਾਂ ਦੀ ਜਿਹੜੀ ਨੌਕਰੀਆਂ ਨੇ ਉਹ ਖਤਰੇ ਦੇ ਵਿੱਚ ਹੈ, ਤਨਖਾਹਾਂ ਦੇ ਵਿੱਤੀ ਬੋਝ ਕਰਕੇ ਜਾਂ ਫਿਰ ਹੋਰ ਕਾਰਨ ਨੇ। ਗੱਲਬਾਤ ਕਰਦੇ ਆ। ਤੁਹਾਡਾ ਕੀ ਸ਼ੁਭ ਨਾਮ ਕੀ ਹੈ ਔਰ ਕੀ ਪੂਰਾ ਮਾਜਰਾ ਕੀ ਹੈ ਅੱਜ ਪ੍ਰੈਸ ਕਾਨਫਰੰਸ ਕਰਨ ਦਾ?
ਮੈਂ ਵਿਪਨ ਸ਼ੇਰ ਸਿੰਘ, ਚੇਅਰਮੈਨ ਆਲ ਕੰਟਰੈਕਚੁਅਲ ਕਰਮਚਾਰੀ ਸੰਘ। ਅੱਜ ਦੀ ਜਿਹੜੀ ਪ੍ਰੈਸ ਵਾਰਤਾ ਕੀਤੀ ਗਈ ਹੈ, ਇਹਦੇ ਅੰਦਰ ਪਿਛਲੇ 30 ਸਾਲਾਂ ਤੋਂ ਜਿਹੜੇ ਕੰਟਰੈਕਟ ਤੇ ਚੰਡੀਗੜ੍ਹ ਪ੍ਰਸ਼ਾਸਨ ਦੇ ਵਿਭਾਗਾਂ 'ਚ ਬੰਦੇ ਰੱਖੇ ਗਏ ਆ ਕਰਮਚਾਰੀ, ਇੱਕ ਪ੍ਰੋਪਰ ਸਿਲੈਕਸ਼ਨ ਪ੍ਰੋਸੀਜਰ ਨਾਲ ਰੱਖੇ ਗਏ ਸੀ। ਇਹਨਾਂ ਦੀ ਐਡ ਹੋਈ ਸੀ, ਸਭ ਕੁਝ ਹੋਇਆ ਸੀ, ਕੁਆਲੀਫਿਕੇਸ਼ਨ ਪੂਰੀਆਂ ਸੀ ਤੇ ਅੱਜ 30 ਸਾਲਾਂ ਬਾਅਦ ਜਿਹੜਾ ਹੈ ਇਹਨਾਂ ਨੂੰ ਕੱਢਣ ਦੀ ਕਗਾਰ ਤੇ ਚੰਡੀਗੜ੍ਹ ਪ੍ਰਸ਼ਾਸਨ ਨੇ ਜਿਹੜਾ ਅਲਟੀਮੇਟਮ ਦੇ ਦਿੱਤਾ ਹੈ। ਸਿਰਫ ਚੁਣਾਵ ਕਰਕੇ ਥੋੜ੍ਹੇ ਟਾਈਮ ਲਈ ਇਹ ਰੋਕ ਲਾਈ ਗਈ ਹੈ ਔਰ ਇੱਕ ਕੇਂਦਰ ਦਿਸ਼ਾ ਨਿਰਦੇਸ਼ਾਂ ਦੇ ਆਧਾਰ ਤੇ ਸਾਨੂੰ ਕਿਹਾ ਜਾ ਰਿਹਾ ਕਿ ਜਿਹੜੇ 5 ਸਾਲ ਤੋਂ ਵੱਧ ਕੋਈ ਪੋਸਟ ਤੇ ਕੰਟਰੈਕਚੁਅਲ ਕਰਮਚਾਰੀ ਬੈਠਾ ਹੈ, ਉਹ ਪੋਸਟ ਖਤਮ ਕਰ ਦਿੱਤੀ ਜਾਏਗੀ ਔਰ ਉਹਦੇ ਅੰਦਰ ਜਿਹੜਾ ਕਰਮਚਾਰੀ ਹੈ, ਉੱਪਰੋਂ ਦੀ ਸਾਨੂੰ ਬਜਟ ਨਾ ਮਿਲਣ ਕਰਕੇ ਸਾਨੂੰ ਕੱਢਣਾ ਪੈ ਰਿਹਾ। ਪਹਿਲਾਂ ਇਹ ਜਿਹੜੀਆਂ ਭਰਤੀਆਂ ਹੋਈਆਂ, ਇਹ ਪੰਜਾਬ ਸੇਵਾ ਨਿਯਮ ਤੇ ਹੋਈਆਂ। ਪਹਿਲਾਂ 1992 ਤੋਂ ਪੰਜਾਬ ਰੂਲ ਲੱਗਦੇ ਸੀ ਤੇ 22 'ਚ ਇੱਥੇ ਕੇਂਦਰੀ ਰੂਲ ਲੱਗਣ ਲੱਗੇ। ਅੱਜ ਇੱਕਦਮ ਇੱਕ ਝਟਕੇ ਨਾਲ ਕੇਂਦਰ ਰੂਲ ਲਾ ਕੇ ਜਿਹੜਾ ਹੈ ਨਾ ਕਰਮਚਾਰੀਆਂ ਦਾ ਘਾਣ ਕਰਨ ਦੀ ਪ੍ਰਸ਼ਾਸਨ ਜਿਹੜਾ ਕੋਸ਼ਿਸ਼ ਕਰ ਰਿਹਾ। ਤੇ ਅਸੀਂ ਇੱਕ ਸਪੈਸ਼ਲ ਕੈਡਰ ਦੀ ਮੰਗ ਕੀਤੀ ਹੈ ਚੰਡੀਗੜ੍ਹ ਪ੍ਰਸ਼ਾਸਨ ਤੋਂ ਵੀ 30 ਸਾਲਾਂ ਦੀ ਜੇ ਤੁਸੀਂ ਸਾਨੂੰ ਕੰਟੀਨਿਊ ਕੀਤਾ ਹੈ ਤੇ ਇਹ ਗਲਤੀਆਂ ਜੇ ਤੁਹਾਡੀਆਂ ਹੈ ਵੀ ਇੱਕ ਸਾਲ ਤੋਂ ਉੱਪਰ ਕੋਈ ਕੰਟਰੈਕਚੁਅਲ EMPLOYEE ਨਹੀਂ ਰੱਖਿਆ ਜਾਣਾ ਚਾਹੀਦਾ। ਇਹ ਕਈ ਦਿਸ਼ਾ ਨਿਰਦੇਸ਼ ਹੈਗੇ ਸਰਵੋੱਚ ਨਿਆਲਿਆ ਦੇ, ਜਿਹੜੇ ਕਿ ਤੁਸੀਂ ਉਲੰਘਣ ਕੀਤਾ। ਔਰ ਇੱਕ ਉਮਾ ਦੇਵੀ ਦੀ ਇੱਕ ਜਜਮੈਂਟ ਆਈ ਸੀ, ਜਿਹਦੇ ਅੰਦਰ 10 ਸਾਲ ਦੀ ਸੇਵਾ ਨੂੰ ਇੱਕ ਮੁਸ਼ਤਾ ਜਿਹੜਾ ਹੈ ਪੱਕਾ ਕਰਿਆ ਜਾਣਾ ਸੀ। ਚੰਡੀਗੜ੍ਹ 'ਚ ਤੋਂ ਅੱਜ ਤੱਕ ਨਹੀਂ ਹੋਇਆ। ਜਦੋਂ ਪੰਜਾਬ ਸੇਵਾ ਨਿਯਮ ਵੀ ਲੱਗਦੇ ਸੀ, ਉਦੋਂ ਵੀ ਚੰਡੀਗੜ੍ਹ ਪ੍ਰਸ਼ਾਸਨ ਕੋਲ ਇੱਕ ਮੌਕਾ ਸੀਗਾ ਵੀ ਪੰਜਾਬ ਦੀ ਸੁਰੱਖਿਆ ਨੀਤੀ 18 ਮਾਰਚ 2011 ਦੀ 3 ਸਾਲ ਦੀ ਸੇਵਾ ਨੂੰ ਪੱਕਾ ਕੀਤਾ ਜਾ ਸਕਦਾ ਸੀ, ਜਿਹੜਾ ਸਾਨੂੰ ਨਹੀਂ ਕੀਤਾ ਗਿਆ। ਤੇ ਅੱਜ ਕੇਂਦਰੀ ਦਿਸ਼ਾ ਨਿਰਦੇਸ਼ ਦਿਖਾ ਕੇ ਜਿਹੜਾ ਹੈ ਸਾਨੂੰ ਮਤਲਬ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਸਾਰੇ ਵਰਕਰ ਰੋਡ ਤੇ ਆ ਜਾਣਗੇ ਜੂਨ ਤੋਂ ਬਾਅਦ। 30-30 ਸਾਲ ਦੀ ਜਿਹੜੀ ਸਰਵਿਸ ਹੈ ਸਾਡੀ, ਇਸ ਕਰਕੇ ਸਾਡੇ ਪਰਿਵਾਰ ਵੀ ਰੁਲਣਗੇ, ਸਾਡੇ ਬੱਚੇ ਵੀ ਰੁਲਣਗੇ। ਇਸ ਕਰਕੇ ਜਿਹੜਾ ਹੈ ਅੱਜ ਪ੍ਰੈਸ ਵਾਰਤਾ ਨਾਲ ਅਸੀਂ ਕਿਹਾ ਗਿਆ ਵੀ ਸਾਡੇ ਲਈ ਸੁਰੱਖਿਆ ਨੀਤੀ, ਇੱਕ ਸਪੈਸ਼ਲ ਕੈਡਰ ਮੰਗ ਕੀਤੀ ਹੈ ਆਪਾਂ ਕਿ ਉਹ ਬਣਾਇਆ ਜਾਏ ਔਰ ਸਾਡੀਆਂ ਸੇਵਾਵਾਂ ਨੂੰ ਨਿਯਮਿਤ ਕੀਤਾ ਜਾਏ ਜਾਂ ਸਾਨੂੰ ਰਿਟਾਇਰਮੈਂਟ ਤੱਕ ਕੰਮ ਕਰਨ ਦਾ ਮੁਹਲਤ ਦਿੱਤੀ ਜਾਏ।
ਤੁਹਾਡੇ ਜਿਹੜੇ EMPLOYEES ਨੇ, ਟੋਟਲ ਕਿੰਨੇ EMPLOYEES ਨੇ ਇਹਦੇ ਵਿੱਚ ਲਗਭਗ ਜੇ ਗੱਲ ਕਰੀਏ ਤਾਂ, ਜਿੰਨੇ ਤੋਂ ਇਸ ਵਿਭਾਗ ਗਿਣਾਏ ਆ, ਔਰ ਕਿਹੜੇ ਕਿਹੜੇ ਵਿਭਾਗਾਂ ਦੇ ਵਿੱਚ ਕੰਮ ਕਰਦੇ ਨੇ? ਪੰਜਾਬ ਯੂਟੀ ਦੇ ਵਿੱਚ ਕਿਹੜੇ ਕਿਹੜੇ ਵਿਭਾਗ ਨੇ ਜਿਨ੍ਹਾਂ 'ਚ ਕੰਮ ਕਰ ਰਹੇ?
ਹਾਂਜੀ, ਇਹ ਕਮ ਸੇ ਕਮ 2000 EMPLOYEES ਹੈ ਜਿਹੜਾ ਸਿੱਧੇ ਸੱਟੇ ਜਿਹੜਾ ਚੰਡੀਗੜ੍ਹ ਦੇ ਇਸ ਪ੍ਰਸ਼ਾਸਨ ਦੇ ਨਿਸ਼ਾਨੇ ਤੇ ਆ ਗਿਆ ਹੈ। ਇਹਦੇ ਅੰਦਰ ਹੈਲਥ, ਸਿੱਖਿਆ, ਹਾਇਰ ਉੱਚ ਸਿੱਖਿਆ, ਤਕਨੀਕੀ ਸਿੱਖਿਆ ਇਹਦੇ 'ਚ ਮੇਜਰ ਹੈ। ਜੇਲ੍ਹ, ਡਿਸਟ੍ਰਿਕਟ ਐਂਡ ਸੈਸ਼ਨ ਜੱਜ, ਇਹ ਸਾਰੇ ਜਿਹੜੇ ਮਿਲਾ ਕੇ ਇਹ ਦਫ਼ਤਰ, ਇਹਦੇ 'ਚ ਮੇਜਰ ਜਿਹੜਾ ਹੈ ਕੰਟਰੈਕਚੁਅਲ EMPLOYEE ਇਹਨਾਂ 'ਚ ਹੈ। ਜਿਹੜਾ ਐਸੈਂਸ਼ੀਅਲ ਸਰਵਿਸਿਜ਼ ਗਿਣਿਆ ਜਾਂਦਾ, ਸਿੱਖਿਆ ਜਿਹੜੀ ਹੈ, ਚਾਹੇ ਉੱਚ ਸਿੱਖਿਆ ਹੋਏ, ਚਾਹੇ ਸਕੂਲੀ ਸਿੱਖਿਆ ਹੋਏ, ਚਾਹੇ ਤਕਨੀਕੀ ਸਿੱਖਿਆ ਹੋਏ, ਇਹ ਨੇਸ਼ਨ ਬਿਲਡਰ ਕਹੇ ਜਾਂਦੇ ਆ। ਇਹ ਰੋਡ ਤੇ ਆ ਜਾਣਗੇ ਤਾਂ ਸਮਾਜ ਦੀ ਸੇਵਾ ਕੌਣ ਕਰੇਗਾ?
ਹਾਂ, ਜੇਕਰ ਗੱਲ ਕਰੀਏ ਤਾਂ ਤੁਹਾਡੇ ਵੱਲੋਂ ਨੇ, ਤੁਹਾਡਾ ਕੀ ਨਾਮ ਹੈ ਔਰ ਕੀ ਤੁਹਾਨੂੰ ਜਿਸ ਤਰੀਕੇ ਦੇ ਨਾਲ ਇਹ ਚਿੱਠੀਆਂ ਆਈਆਂ ਜਾਂ ਤੁਹਾਨੂੰ ਨੋਟਿਸ ਦਿੱਤਾ ਗਿਆ, ਤੁਸੀਂ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ? ਚੰਡੀਗੜ੍ਹ ਦੇ ਕਿਸੇ ਜਿਵੇਂ ਗਵਰਨਰ ਸਾਹਿਬ ਨੇ, ਉਹਨਾਂ ਨਾਲ ਪਹੁੰਚ ਕੀਤੀ?
ਗਵਰਨਰ ਸਾਹਿਬ ਕੋਲੇ ਦੋ ਤਿੰਨ ਦਫਾ ਗਏ ਨੇ ਸਾਰੇ organisations, but he is not ready to talk. ਉਹ ਕਹਿੰਦਾ ਮੈਂ ਤਾਂ ਸਿਰਫ ਸੰਵਿਧਾਨਿਕ ਗੱਲ ਕਰੂੰਗਾ, ਮੈਂ ਅਦਰਵਾਈਜ਼ ਇਹਨਾਂ ਚੀਜ਼ਾਂ ਦੇ ਵਿੱਚ ਮੇਰਾ ਕੋਈ ਕੰਮ ਨਹੀਂ ਹੈ। He flatly refused to intervene, whereas it is his duty to intervene in that. As per the latest judgment ਜਿਹੜੀ ਆਈ ਹੈ ਆਪਣਾ ਜਸਟਿਸ ਨਰਸਿਮਹਾ ਦੀ ਔਰ ਸੰਦੀਪ ਕੁਮਾਰ ਵਾਲੀ ਸੁਪਰੀਮ ਕੋਰਟ ਤੋਂ, ਕਿ ਜਿਨ੍ਹਾਂ ਨੇ ਕੰਟੀਨਿਊਸਲੀ ਕੰਟਰੈਕਟਰ ਤੇ ਕੰਮ ਕੀਤਾ ਜੇ, they should be regularized. ਉਹਦੀ ਥਾਂ ਤੇ ਕੋਈ ਹੋਰ ਬੰਦਾ ਨਹੀਂ ਤੁਸੀਂ ਰਿਕਰੂਟ ਕਰ ਸਕਦੇ, ਇਹਨਾਂ ਨੂੰ ਹੀ ਤੁਸੀਂ ਰਿਕਰੂਟ ਕਰਨਾ ਹੈ, ਇਹਨਾਂ ਨੂੰ ਰੈਗੂਲਰਾਈਜ਼ ਕਰਨਾ ਹੈ। ਪਰ ਅਨਫੋਰਚੂਨੇਟਲੀ ਇਸ ਵੇਲੇ ਦਾ ਜਿਹੜਾ ਸਿਸਟਮ ਹੈ, ਢਾਂਚਾ ਹੈ, ਉਹ ਕੋਰਟਾਂ ਨੂੰ ਨਹੀਂ ਮੰਨ ਰਿਹਾ, ਉਹਨਾਂ ਦੀ ਕਿਸੇ ਚੀਜ਼ ਨੂੰ ਨਹੀਂ ਮੰਨ ਰਿਹਾ। ਅਨਰੈਸਟ ਜਿਹੜੀ ਹੈ ਬਹੁਤ ਜ਼ਿਆਦਾ ਹੋ ਰਹੀ ਹੈ ਔਰ EMPLOYEES ਨੂੰ ਆਪਣਾ ਕੋਈ ਭਵਿੱਖ ਨਜ਼ਰ ਨਹੀਂ ਆ ਰਿਹਾ। ਤੁਸੀਂ ਦੇਖ ਲਓ ਕਿ 30 ਸਾਲ ਦੀ ਸਰਵਿਸ ਕੰਟਰੈਕਚੁਅਲ ਦੇ ਤੌਰ ਤੇ ਨਾ ਤਾਂ ਹੁਣ ਉਹ ਕੰਪੀਟ ਕਰ ਸਕਦਾ ਹੈ, ਨਾ ਉਹ ਕਿਸੇ ਟੈਸਟ ਨੂੰ ਪਾਸ ਕਰ ਸਕਦਾ ਹੈ, ਨਾ ਉਹ ਓਲਡ ਏਜ ਉਹਦਾ ਸਿਸਟਮ ਹੈ, ਏਜ ਬਾਰ ਹੋ ਚੁੱਕਿਆ ਉਹ। ਸੋ ਇਸ ਕਰਕੇ ਜਿਹੜੀ ਡਿਮਾਂਡ ਜਿਹੜੀ ਕੰਟਰੈਕਚੁਅਲ ਸੰਘ ਦੀ ਹੈ, ਉਹ ਇਹੀ ਹੈ ਕਿ ਸਾਨੂੰ ਜਦੋਂ ਤੱਕ ਸਾਡੀ ਰਿਟਾਇਰਮੈਂਟ ਏਜ ਹੈ, ਸਾਨੂੰ ਕਿ ਇੱਕ ਸਪੈਸ਼ਲ ਕੈਡਰ ਕ੍ਰੀਏਟ ਕਰਕੇ ਸਾਨੂੰ ਕੰਟੀਨਿਊ ਟੂ ਵਰਕ ਦੀ ਸਾਨੂੰ ਇਜਾਜ਼ਤ ਮਿਲਣੀ ਚਾਹੀਦੀ ਹੈ। ਅਦਰਵਾਈਜ਼ ਟੋਟਲ 20,000 ਦੇ ਕਰੀਬ EMPLOYEE ਬਣਦਾ ਚੰਡੀਗੜ੍ਹ ਦਾ in all the you see departments, ਚਾਹੇ ਉਹ ਇਲੈਕਟ੍ਰੀਸਿਟੀ ਹੈ, ਚਾਹੇ ਕਾਰਪੋਰੇਸ਼ਨ ਹੈ, ਚਾਹੇ ਐਡਮਿਨਿਸਟ੍ਰੇਸ਼ਨ ਹੈ, ਜਿੰਨੇ ਵੀ ਡਿਪਾਰਟਮੈਂਟ ਜਿਹੜੇ ਆਪਾਂ ਜਿਹਦਾ ਮਰਜ਼ੀ ਨਾਂ ਲੈ ਲਈਏ, ਉਹਨਾਂ ਸਾਰਿਆਂ 'ਚ ਕੰਟਰੈਕਚੁਅਲ ਵਰਕਰ ਹੀ ਹੈ, ਰੈਗੂਲਰ ਵਰਕਰ ਬਹੁਤ ਘੱਟ ਹੈ। ਤੇ ਜੇ ਅਸੀਂ ਇਹਨਾਂ ਸਾਰਿਆਂ ਨੂੰ ਹੀ ਕੱਢ ਦੇਵਾਂਗੇ, ਕੱਢ ਦੇਣ ਇੱਕ ਦਫਾ, ਫਿਰ ਦੇਖ ਲੈਣ ਰਾਤੋਂ ਰਾਤ ਕਿਸ ਤਰ੍ਹਾਂ ਰਿਕਰੂਟ ਕਰ ਲੈਣਗੇ ਫਿਰ। ਤੇ ਜੇ ਤੁਹਾਡੇ ਕੋਲ ਐਕਸਪੀਰੀਅੰਸ ਆਦਮੀ ਬੈਠੇ ਹੈ, 30-30 ਸਾਲ ਤੋਂ ਕੰਮ ਕਰ ਰਹੇ ਹੈ, ਉਹਨਾਂ ਦੀ ਸਰਵਿਸਿਜ਼ ਤੁਸੀਂ ਫਾਇਦੇਮੰਦ ਤੁਹਾਨੂੰ ਕਰ ਲੈਣੀ ਚਾਹੀਦੀਆਂ ਔਰ ਇਹਨਾਂ ਨੂੰ ਕੰਟੀਨਿਊ ਕਰ, ਅੱਗੇ ਤੋਂ ਤੁਸੀਂ ਨਾ ਰੱਖੋ ਕੰਟਰੈਕਚੁਅਲ ਤੇ। ਜਿਹੜੇ ਆਲਰੇਡੀ ਹੈ ਇਹਨਾਂ ਨੂੰ ਤੁਸੀਂ ਕੰਟੀਨਿਊ ਕਰਨ ਦਿਓ। ਇਹ ਇੱਕ ਬਹੁਤ ਜ਼ਰੂਰੀ ਐਸੈਂਸ਼ੀਅਲ ਚੀਜ਼ ਹੈ। ਅਦਰਵਾਈਜ਼ ਨਹੀਂ ਤਾਂ ਲੱਖ 1.5 ਲੱਖ ਪਰਿਵਾਰ, ਇਨਕਲੂਡਿੰਗ ਪੇਰੈਂਟਸ, ਇਨਕਲੂਡਿੰਗ ਚਿਲਡਰਨ, ਸਾਰੇ ਉਹਨਾਂ ਸਾਰਿਆਂ ਦਾ ਬਹੁਤ ਅਨਰੈਸਟ ਹੈ ਇਹ। ਔਰ ਇਹਦੇ ਨਾਲ ਬੱਚਿਆਂ ਦਾ ਭਵਿੱਖ, ਕਿਸੇ ਨੇ ਕਿਸੇ ਬੈਂਕ ਤੋਂ ਲੋਨ ਲਿਆ, ਐਜੂਕੇਸ਼ਨ ਲੋਨ ਲਿਆ ਜਾਂ ਕੋਈ ਹੋਰ ਚੀਜ਼ ਕੀਤੀ ਹੈ, ਉਹ ਕਿੱਥੋਂ ਪੇ ਕਰਨਗੇ? ਨਾ ਤਾਂ ਇਹਨਾਂ ਨੂੰ ਕੋਈ ਈਵਨ ਜਿਹੜੇ ਠੇਕੇਦਾਰੀ ਸਿਸਟਮ 'ਚ PF ਦਾ ਵੀ ਉੱਥੇ ਸੱਤਿਆਨਾਸ਼ ਹੈ। ਇੰਨੀ ਜ਼ਿਆਦਾ ਕਰਪਸ਼ਨ ਹੈ ਕਿ ਠੇਕੇਦਾਰ ਚਾਰ ਆਦਮੀਆਂ ਤੋਂ ਕੰਮ ਲੈ ਕੇ ਔਰ ਉਸ ਤੋਂ ਬਾਅਦ ਉਹਨੂੰ ਕੱਢ ਦਿੰਦਾ, ਫਿਰ ਉਹ ਤੋਂ ਤੈਨੂੰ ਤਾਂ ਰੱਖੂੰਗਾ ਜੇ ਲੱਖ ਰੁਪਇਆ ਦੇਵੇਂਗਾ ਤਾਂ।
ਲੇਡੀਜ਼ ਦੀ ਬਹੁਤ ਵੱਡੀ ਇੱਥੇ ਐਕਸਪਲੋਇਟੇਸ਼ਨ ਹੈ। ਹੁਣ ਕੁੜੀਆਂ ਨਹੀਂ ਬੋਲਦੀਆਂ ਪੇਰੈਂਟਲ ਸਿਸਟਮ ਕਰਕੇ ਸਮਾਜਿਕ ਤੌਰ ਦੇ ਉੱਤੇ, ਪਰ otherwise it's a big exploitation. ਇਹਨਾਂ ਸਾਰੀਆਂ ਚੀਜ਼ਾਂ ਨੂੰ ਠੱਲ੍ਹ ਪਾਉਣ ਵਾਸਤੇ ਸਭ ਤੋਂ ਵੱਡੀ ਇਹ ਜ਼ਰੂਰੀ ਹੈ ਕਿ ਜਿਹੜੇ ਪਿਛਲੇ 5 ਸਾਲ ਤੋਂ ਕੰਟਰੈਕਚੁਅਲ ਕਰਮਚਾਰੀ ਹੁਣ ਵੀ ਰੈਗੂਲਰ ਕੰਮ ਕਰ ਰਹੇ ਹੈ, ਉਹਨਾਂ ਦੀਆਂ ਸਰਵਿਸਿਜ਼ ਨੂੰ ਰੈਗੂਲਰਾਈਜ਼ ਕਰ ਲੈਣਾ ਚਾਹੀਦਾ ਹੈ। ਜੇ ਰੈਗੂਲਰਾਈਜ਼ ਨਹੀਂ ਕਰ ਸਕਦੇ, ਸਪੈਸ਼ਲ ਕੈਡਰ ਬਣਾ ਕੇ ਇਹਨਾਂ ਕੋਲੋਂ ਕੰਮ ਲੈ ਲੈਣਾ ਚਾਹੀਦਾ। ਐਕਸਪੀਰੀਅੰਸ ਆਦਮੀ ਨੇ। ਆ ਹੁਣ ਚੰਡੀਗੜ੍ਹ ਇੰਜੀਨੀਅਰਿੰਗ ਕਾਲਜ ਹੈ, ਉੱਥੇ 20-20 ਸਾਲ ਤੋਂ, 25-25 ਸਾਲ ਤੋਂ ਉੱਥੇ ਇੰਜੀਨੀਅਰਿੰਗ ਦੇ ਉੱਥੇ ਟੀਚਰਸ ਨੇ, ਲੈਕਚਰਰਸ ਨੇ, ਤੇ ਹੁਣ ਨਵੇਂ ਲਵਾ ਦੇਣਗੇ, ਇਹਨਾਂ ਦਾ ਐਕਸਪੀਰੀਅੰਸ ਦਾ ਉਹ ਫਾਇਦਾ ਤਾਂ ਉਠਾ ਲੈਣਾ ਚਾਹੀਦਾ ਹੈ ਨਾ। ਤੇ ਇਹਨਾਂ ਨੂੰ ਅੱਜ ਚੇਂਜ ਕਰਕੇ it will be a big disaster, big unrest. We demand that ਇਹ ਜਿਹੜਾ ਪੜ੍ਹਿਆ ਲਿਖਿਆ ਕੈਡਰ ਹੈ, ਇਹ ਐਜੀਟੇਸ਼ਨ ਨੂੰ ਰਿਸੋਰਟ ਨਾ ਕਰੇ ਔਰ ਇਹਦੇ ਵਾਸਤੇ ਕੋਈ ਇੱਕ ਚੰਗਾ ਤਰੀਕਾ ਲੱਭ ਲੈਣਾ ਚਾਹੀਦਾ ਐਡਮਿਨਿਸਟ੍ਰੇਸ਼ਨ ਨੂੰ। ਸਾਡੇ ਨਾਲ ਸਾਨੂੰ ਬੁਲਾਉਣ, ਅਸੀਂ ਗੱਲਬਾਤ ਅਕ੍ਰੋਸ ਦੀ ਟੇਬਲ ਗੱਲਬਾਤ ਕਰਨ ਨੂੰ ਤਿਆਰ ਹੈ।
ਤੁਹਾਡਾ ਕੀ ਨਾਮ ਹੈ ਵੀਰੇ? ਤੁਸੀਂ ਕਿੰਨੇ ਸਮੇਂ ਤੋਂ ਕਰ ਰਹੇ ਹੋ ਜੋਬ ਔਰ ਕਿਹੜਾ ਡਿਪਾਰਟਮੈਂਟ?
ਮੇਰਾ ਨਾਮ ਵਿਕਰਮਜੀਤ ਸਿੰਘ ਹੈ, Vikramjit Singh, President, Contract Worker Union, PGI Chandigarh ਤੋਂ। ਤੇ ਮੈਨੂੰ 12 ਸਾਲ ਹੋ ਗਏ ਆ ਕੰਮ ਕਰਦੇ ਨੂੰ ਪੀਜੀਆਈ ਦੇ ਵਿੱਚ, ਬਟ ਹੁਣ ਤੱਕ ਇਹੀ ਚੀਜ਼ ਸੁਣਦੀ ਆਈ ਹੈ ਕਿ ਅਸੀਂ ਕੰਟਰੈਕਟ ਵੀ ਨਹੀਂ ਹੈ, ਆਊਟਸੋਰਸ ਦਾ ਨਾਮ ਮਤਲਬ ਝੂਠ ਬੋਲ ਕੇ ਸਾਨੂੰ ਕੀਤਾ ਜਾ ਰਿਹਾ ਹੈ। ਅਸੀਂ ਚਾਹੁੰਦੇ ਹਾਂ ਕਿ ਹਾਂ, ਜਿੰਨੇ ਵੀ ਸਾਡੇ ਵਰਕਰ ਲੱਗੇ ਹੋਏ ਹੈ, ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਆਪਣੇ ਰੋਲ 'ਤੇ ਲਿਆ ਜਾਵੇ। ਬੇਨਤੀ ਇਹੀ ਹੈ ਕਿ ਅਸੀਂ ਅੱਜ ਵਿਪਨ ਸ਼ੇਰ ਸਿੰਘ ਉਹਨਾਂ ਨਾਲ ਮਿਲੇ ਹਾਂ, ਜੁੜੇ ਹਾਂ ਤੇ ਇਹਨਾਂ ਦੇ ਨਾਲ ਕਾਪੀ ਕਰਦੇ ਰਵਾਂਗੇ, ਇਹਨਾਂ ਨੂੰ ਫੋਲੋ ਕਰਦੇ ਰਵਾਂਗੇ, ਤਾਂ ਕਿ ਸਾਡੇ ਜਿਹੜੇ ਕੰਟਰੈਕਟ ਵਰਕਰ ਹੈਗੇ ਆ, ਜਿੰਨੇ ਵੀ ਹੈਗੇ ਆ, ਚੰਡੀਗੜ੍ਹ ਦੇ ਹੋ ਗਏ, ਪੀਜੀਆਈ ਦੇ ਹੈਗੇ, ਸੈਕਟਰ 16, 32 ਜੋ ਵੀ ਹੈ, ਸਾਰਿਆਂ ਨੂੰ ਆਪਣਾ ਚੰਗੀ ਰੋਟੀ ਮਿਲੇ, ਅਸੀਂ ਇਹੀ ਅਰਦਾਸ ਕਰਦੇ ਹਾਂ।
ਜੇਕਰ ਨਹੀਂ ਕੋਈ ਗੱਲਬਾਤ ਹੁੰਦੀ ਤਾਂ ਅਗਲੀ ਰਣਨੀਤੀ ਕੀ ਹੈ ਤੁਹਾਡੀ ਅੱਗੋਂ ਕੀ ਤੁਸੀਂ?
ਦੇਖੋ, ਉਹਦੇ ਵਾਸਤੇ ਅਸੀਂ ਆਪਸ ਬੈਠ ਕੇ ਐਜੀਟੇਸ਼ਨ ਪਾਥ ਤੇ ਸਾਨੂੰ ਚੁਣਨਾ ਪਏਗਾ। ਸਰਵਾਈਵਲ ਜਿਹੜੀ ਹੈ ਉਹ ਤਾਂ ਜ਼ਰੂਰੀ ਹੈ ਨਾ ਜੀ, ਉਹਦੇ ਵਾਸਤੇ ਸੰਘਰਸ਼ ਕਰਨਾ ਪਏਗਾ। And all the employees who are affected, they are ready to sacrifice up to any extent. ਉਹ ਐਜੀਟੇਸ਼ਨ 'ਚ ਜਾਣ ਨੂੰ ਸਾਰੇ ਤਿਆਰ ਹੈ, ਪਰ ਅਸੀਂ ਪਹਿਲਾਂ ਗੱਲਬਾਤ ਦਾ ਵੀ ਅਕ੍ਰੋਸ ਦੀ ਟੇਬਲ ਨੈਗੋਸ਼ੀਏਸ਼ਨਸ ਹੋਣ, ਉਹਦਾ ਹੀ ਸਭ ਤੋਂ ਵੱਡਾ ਹੱਲ ਹੈ। ਤੇ ਅਸੀਂ ਇਹੀ ਰਿਕੁਐਸਟ ਕਰਾਂਗੇ ਕਿ ਥਰੂ ਮੀਡੀਆ ਕਿ administration should invite all the stakeholders and they across the table they should negotiate. ਇਹਦਾ ਕੋਈ ਇਨ ਬਿਟਵੀਨ ਦਾ ਰਸਤਾ ਜਿਹੜਾ ਵੀ ਹੈ, ਜਿਹੜਾ ਸਾਰਿਆਂ ਨੂੰ ਮਾਫਕ ਆਵੇ, ਸਰਕਾਰ ਨੂੰ ਵੀ ਮਾਫਕ ਆਵੇ, ਸਾਨੂੰ ਵੀ ਮਾਫਕ ਆਵੇ, ਇਹਦਾ ਰਸਤਾ ਕੋਈ ਨਾ ਕੋਈ ਕੱਢਣਾ ਬਹੁਤ ਜ਼ਰੂਰੀ ਹੈ। And we should not be compelled to go on agitation path. ਅਗਰ ਐਜੀਟੇਸ਼ਨ ਪਾਥ ਹੋ ਜਾਂਦਾ ਤਾਂ ਉਹ ਸਿਰਫ ਜਿਹੜੇ ਵਰਕਰਸ ਹੈ ਉਹਨਾਂ ਦੇ ਤੱਕ ਕਨਫਾਈਨ ਨਹੀਂ ਹੈ, ਉਹਨਾਂ ਦੇ ਬੱਚੇ ਵੀ, ਉਹਨਾਂ ਦੀਆਂ ਵਾਈਫਸ ਵੀ, ਉਹਨਾਂ ਦੇ old age parents we, everybody will be in that agitation path.
ਧੰਨਵਾਦ। ਤਾਂ ਤਮਾਮ ਮੁੱਦੇ ਸੀਗੇ ਔਰ ਹੋਰ ਵੀ ਕਈ ਜਿਹੜੇ EMPLOYEES ਨੇ ਉਹ ਵੀ ਜੁੜ ਰਹੇ ਨੇ। ਹਾਲਾਂਕਿ ਮੁੱਦਾ ਇੱਕੋ ਹੀ ਹੈ ਕਿ ਜਿਹੜੇ ਕੰਟਰੈਕਚੁਅਲ ਸਟਾਫ ਹੈ ਉਹਨਾਂ ਨੂੰ ਜਾਂ ਤਾਂ ਰੈਗੂਲਾਈਜ਼ ਕੀਤਾ ਜਾਵੇ ਜਾਂ ਫਿਰ ਜਿਹੜੀ ਉਹਨਾਂ ਦੀ ਨੌਕਰੀ ਹੈ, ਜਿਸ ਤਰੀਕੇ ਦੇ ਨਾਲ ਇਹਨਾਂ ਨੂੰ ਖਤਰਾ ਦੱਸ ਰਹੇ ਨੇ, ਦਾਅਵਾ ਕਰ ਰਹੇ ਨੇ ਕਿ ਖਤਰਾ ਹੈ ਨੌਕਰੀ ਨੂੰ, ਔਰ ਜਿਸ ਤਰੀਕੇ ਦੇ ਨਾਲ ਹੁਣ ਪ੍ਰਸ਼ਾਸਨ ਤੱਕ ਵੀ ਪਹੁੰਚ ਕੀਤੀ, ਲੇਕਿਨ ਅਦਾਲਤਾਂ ਦੇ ਹੁਕਮਾਂ ਮੁਤਾਬਕ ਵੀ ਜਿਹੜਾ ਹੈਗਾ ਇਹਨਾਂ ਦੇ ਕਹਿਣਾ ਹੈ ਕਿ ਉਹ ਪਾਲਣ ਨਹੀਂ ਕੀਤਾ ਜਾ ਰਿਹਾ। ਤਾਂ ਸਮਾਂ ਦੇ ਅਨੁਸਾਰ ਹੁਣ ਦੇਖਦੇ ਹਾਂ ਕਿ ਅਗਲਾ ਸਟੈਪ ਜਿਹੜਾ ਵੱਲੋਂ ਕੀ ਲਿੱਤਾ ਜਾਂਦਾ, ਕਿਉਂਕਿ ਰਣਨੀਤੀ ਇਹੀ ਹੈ ਕਿ ਜੇਕਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਸੰਘਰਸ਼ ਦਾ ਰਾਹ ਜਿਹੜਾ ਉਹ ਚੁਣਿਆ ਜਾਵੇਗਾ। ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਕੰਗ, Dainik Savera TV, Chandigarh.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।